ਸੋ ਦੋਸਤੋ, ਅੱਜ ਚਾਰ ਤੁਹਾਨੂੰ HF ਨਸਲ ਦੀਆਂ ਵੱਛੀਆਂ ਦਿਖਾਉਣ ਲੱਗਿਆ ਮੈਂ। ਛੋਟੀ ਉਮਰ ਦਾ ਤੇ ਬਿਲਕੁਲ ਕੱਚੀਆਂ ਤੁਹਾਨੂੰ ਖੀਰੀਆਂ ਮਿਲਣਗੀਆਂ, ਠੀਕ ਆ। ਬਾਕੀ ਜਿਹੜੇ ਵੱਛੀਆਂ ਦੇ ਪ੍ਰਿੰਟ ਨੇਗੇ, ਰੰਗ ਇਹ ਬੜੇ ਖੂਬਸੂਰਤ ਨੇਗੇ। ਤੇ ਫਿਰ ਵੀ ਦੇਖੋ, ਜਿਹੜੇ ਭਰਾ ਨੇ ਜੇਬ ਚੋਂ ਪੈਸੇ ਲਾਉਣੇ ਹੁੰਦੇ ਨੇ, ਠੀਕ ਆ, ਪਸ਼ੂ ਖਰੀਦਣਾ ਦਾ, ਉਹ ਕਿਸੇ ਵੀ ਢੰਗ ਨਾਲ ਕੋਲ ਆ ਕੇ ਤਸੱਲੀ ਕਰਨ ਦਾ ਹੱਕਦਾਰ ਹੁੰਦਾਗਾ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਹੀ ਰਹੇ। ਕਿਸੇ ਵੀ ਭਰਾ ਨੂੰ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501, ਇਹ ਆਪਣਾ ਸੰਪਰਕ ਨੰਬਰ ਆ ਵੀਡੀਓ ਬਣਾਉਣ ਵਾਸਤੇ। ਬਾਕੀ ਮਾਲਕਾਂ ਨੰਬਰ ਬਕਾਇਦਾ ਸਾਂਝਾ ਵੀ ਕਰਾਂਗੇ ਤੇ ਸਕਰੀਨ ਤੇ ਵੀ ਲਾ ਦਾਂਗੇ, ਠੀਕ ਆ। ਸੋ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਡਿਟੇਲ ਹੈਗੀ। ਸੋ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਸੰਪਰਕ ਕਰਨਾ। ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ।
ਆਪਣਾ ਐਡਰੈਸ ਬੋਲ ਦਈਏ ਜੀ।
ਸਾਡਾ ਪਿੰਡ ਹੈ ਜੀ ਬੁਰਜ ਸੇਮਾ।
ਜੀ।
ਜਗਦੇਵ ਸਿੰਘ।
ਨਾਂ ਜਗਦੇਵ ਸਿੰਘ, ਪਿੰਡ ਬੁਰਜ ਸੇਮਾ, ਤਹਿਸੀਲ ਮੌੜ ਮੰਡੀ ਹੈਗੀ ਜੀ?
ਹਾਂਜੀ।
ਜ਼ਿਲ੍ਹਾ ਬਠਿੰਡਾ ਲੱਗ ਗਿਆ।
ਜ਼ਿਲ੍ਹਾ ਬਠਿੰਡਾ ਜੀ।
ਤੇ ਤਲਵੰਡੀ ਸਾਹਿਬ ਇੱਥੋਂ ਕਿੰਨੀ ਕੁ ਦੂਰ ਹੋਊ ਜੀ?
107 ਕਿਲੋਮੀਟਰ ਜੀ।
ਤੇ ਮੌੜ ਮੰਡੀ ਜੀ?
ਮੌੜ ਮੰਡੀ ਤੋਂ 13 ਕਿਲੋਮੀਟਰ ਹੈ।
ਠੀਕ ਆ। ਤੇ ਮੋਬਾਈਲ ਨੰਬਰ ਆਪਣਾ ਜੀ?
98727 81215।
ਹਾਂਜੀ। ਠੀਕ ਆ। ਬਾਪੂ, ਜਿਵੇਂ ਆ ਪਹਿਲੇ ਨੰਬਰ ਤੇ ਵੱਛੀ ਆ ਗਈ ਨਾ, ਇਹ ਆਪਾਂ ਗੱਲ ਕਰ ਲਈ ਉਮਰ ਦੀ, ਕਿੰਨੀ ਕੁ ਉਮਰ ਦੀ ਵੱਛੀ ਦੀ?
ਇਹ ਉਮਰ ਇਹਦੀ 10 ਮਹੀਨੇ ਹੈ ਜੀ।
10 ਮਹੀਨੇ, ਫਿਰ ਤਾਂ ਜਮਾ ਕੱਚੀ ਖੀਰੀ ਹੈ ਨਾ?
ਹਾਂ, ਕੱਚੀ ਖੀਰੀ ਹੈ ਬਿਲਕੁਲ।
ਹਾਂ, ਵੀ ਮਤਲਬ ਦੋ ਦੰਦਾਂ ਦਾ ਨੇੜੇ ਜਿਹੜੇ ਵੀ ਕੰਮ ਹੈ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਦੁੱਧ
ਠੀਕ ਆ, ਠੀਕ ਆ। ਤੇ ਥਣ ਚਾਰ ਚਾਰ ਐ ਸਾਰਿਆਂ ਦੇ?
ਥਣ ਚਾਰ ਚਾਰ ਹੈ ਜੀ।
ਦਿਖਾ ਦਈਏ ਮਾੜਾ ਮੂਹਰੇ ਹੋ ਮੈਂ ਤੁਸੀਂ, ਮੈਂ ਫੜ ਲੈ ਮੂਹਰੇ ਵੱਛੀ, ਮੈਂ ਦਿਖਾ ਦਿੰਦਾ ਥੋੜਾ ਕਿ।
ਹਾਂਜੀ ਹਾਂਜੀ।
ਲਓ ਜੀ, ਥਣ ਦੇਖੋ ਵੱਛੀ ਦੇ, ਬਹੁਤ ਸੋਹਣੇ ਚਿੱਟੇ ਪ੍ਰਿੰਟ 'ਚ, ਆਪਾਂ ਗੁਲਾਬੀ ਵੀ ਕਹਿ ਸਕਦੇ ਹਾਂ ਤੇ ਚਿੱਟੇ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਚੰਗੇ ਸੋਹਣੇ ਗੈਪ 'ਚ ਲੱਗਿਆ। ਬਾਕੀ ਪੁੱਠੇ ਪੱਠ ਦੀ ਬਣਤਰ ਵੀ ਚੰਗੀ ਲੱਗਾ। ਆਪਾਂ ਤੋੜ ਕੇ ਦਿਖਾ ਦਈਏ ਵੱਛੀ ਨੂੰ ਆਪਾਂ। ਚਾਰੇ ਵੱਛੀਆਂ ਤੁਹਾਨੂੰ ਮਿੱਤਰੋ ਤੋੜ ਕੇ ਦਿਖਾ ਦਾਂਗੇ। ਮੰਨ ਕੇ ਚੱਲੋ ਵੀ ਸਾਰਾ ਵੱਛਾਂ ਦੇ ਪ੍ਰਿੰਟ ਤੁਹਾਨੂੰ ਅਲੱਗ-ਅਲੱਗ ਸੋਹਣੇ ਪ੍ਰਿੰਟ ਮਿਲਣਗੇ। ਐਂ ਕਿਹੜਾ ਲਿਓ ਜੀ, ਕੋਈ ਗੱਲ ਨਹੀਂ। ਇਹ ਹੈਗੀ ਮਿੱਤਰੋ ਪਹਿਲਾ ਨੰਬਰ ਵੱਛੀ, ਲਗਭਗ 10 ਕੁ ਮਹੀਨੇ ਦੀ ਏਜ ਦੇ ਵਿੱਚ ਤੁਹਾਨੂੰ ਦਿਖਾਉਣ ਲੱਗਿਆ। ਮਗਰ ਲੱਤਾਂ ਲੁੱਤਾਂ ਬਿਲਕੁਲ ਪਤਲੀਆਂ ਤੇ ਰੰਗ ਰੂਪ ਸਾਫ ਸੁਥਰੇ ਤੁਹਾਨੂੰ ਮਿਲ ਜਾਣਗੇ। ਤੇ ਬਰੀਡ ਪੱਖੋਂ ਕਿੰਨੀ ਕੁਆਲਿਟੀ ਹੈ, ਤੁਸੀਂ ਆਪ ਜੱਜਮੈਂਟ ਕਰਨੀ ਹੈਗੀ। ਤੇ ਅੱਗੇ ਆ ਆਪਣੇ ਕੋਲ ਵੱਛੀ 2 ਨੰਬਰ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਇਹ ਵੱਛੀ ਦੀ ਕਿੰਨੀ ਕੁ ਉਮਰ ਲਗਭਗ ਜੀ?
ਇਹ ਵੀ 10 ਮਹੀਨਿਆਂ ਦੀ ਹੈ ਜੀ।
ਬਸ ਹਾਣ ਭਰਵਾਣੀ ਆ ਗਈ ਨਾ?
ਹਾਂਜੀ ਹਾਂ, ਇਹ ਤਕਰੀਬਨ।
ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਆਪਾਂ ਇਹਨਾਂ ਗੱਲ ਕਰੀਏ, ਜਿਵੇਂ ਕੋਈ ਸੀਮਨ ਵਗੈਰਾ ਦਾ ਤਾਂ ਨਹੀਂ ਕੁਛ ਸਾਂਝਾ?
ਨਾ, ਸੀਮਨ ਨਹੀਂ ਜੀ, ਉਹ ਹੈ ਵਧੀਆ ਸੀਮਨ ਦੀ ਫਾਰਮ ਚੋਂ ਲੈ ਕੇ ਸਾਰੀਆਂ ਵੱਛੀਆਂ ਇਹ।
ਸਾਂਝਾ ਕੁਛ ਨਹੀਂ ਕਰਨਾ ਆਪਾਂ ਵੀ ਵੀ ਆਹ ਇਹਦੀ ਕੋਈ ਕਨਫਰਮ ਨਹੀਂਗਾ, ਪਰ ਜਿਹੜੇ ਪ੍ਰਿੰਟ ਆ ਤੁਸੀਂ ਆਪ ਜੱਜਮੈਂਟ ਕਰ ਲਿਓ।
ਹਾਂਜੀ ਹਾਂ। ਨਾ ਜੀ ਨਾ।
ਲੈ ਬਾਪੂ, ਇਹਦੇ ਥਣ ਦਿਖਾ ਦੇ ਵੱਛੀ ਦੇ, ਮੂਹਰੇ ਹੋਏ ਥੋੜਾ ਜਿਹਾ, ਮੈਂ ਤੁਹਾਨੂੰ ਦਿਖਾ ਦੇਣਾ ਮਿੱਤਰੋ।
ਹਾਂਜੀ ਹਾਂਜੀ।
ਇੱਥੋਂ ਚੈੱਕ ਕਰ ਲਓ ਥਣ, ਠੀਕ ਆ। ਬਹੁਤ ਸੋਹਣੇ ਗੈਪ 'ਚ ਲੱਗੇ ਹੋਏਗੇ ਤੇ ਚੰਗੇ ਨੇ ਚਾਰ ਚਾਰ ਥਣ। ਇਹ ਵੀ ਘੁਮਾ ਦਿਓ ਜੀ। ਬਾਕੀ ਜੇ ਆਪਾਂ ਕਹਿ ਦਈਏ ਵੀ ਚਮੜੀ ਬਰੀਕ 'ਚ ਤੁਹਾਨੂੰ ਮਿਲ ਜਾਣਗੀਆਂ, ਨਾ ਤਾਂ ਬਾਹਲੀਆਂ ਭਾਰੀਆਂ ਨੇ ਨਾ ਲਿੱਸੀਆਂ ਨੇਗੀਆਂ। ਤੇ ਵੱਛੀਆਂ 'ਚ ਇਹ ਜ਼ਰੂਰ ਖਾਸ ਗੱਲ ਜ਼ਰੂਰੀ ਹੋਣੀ ਚਾਹੀਦੀ ਵੀ ਬਾਹਲਾ ਮਤਲਬ ਇਹਨਾਂ ਦਾ ਓਵਰ weight ਨਾ ਹੋਵੇ, ਠੀਕ ਹੈ, ਤੇ ਬਾਹਲੀ ਲਿੱਸੀ ਵੀ ਨਾ ਹੋਵੇ, ਲਿਮਟਿਡ ਜਿਹਾ weight ਹੋਵੇ, ਤੇ ਇਹਦੇ ਨਾਲ ਇਹਨਾਂ ਦੀ ਗਰੋਥ ਵੀ ਵਧੀਆ ਹੁੰਦੀ ਹੈ ਤੇ ਅੰਦਰੋਂ ਵੀ ਚੰਗੀਆਂ ਤਿਆਰ ਹੁੰਦੀਆਂ। ਠੀਕ ਆ ਬਈ, ਬੰਨ ਲਓ ਜੀ। ਤੇ ਇਹਨਾਂ ਦੇ ਮੁੱਲ ਵਾੜੀ ਫਿਰ ਆਪਾਂ ਕਿਵੇਂ ਕਰਨੇ ਜੀ?
ਇਹ ਫੋਨ ਤੇ ਕਰਾਂਗੇ ਜੀ।
ਠੀਕ ਹੈ, ਜਾਇਜ਼ ਜੇ ਵਾਜਬ ਜਿਹੇ ਹੋਣਗੇ।
ਜਾਇਜ਼ ਜੇ ਮੁੱਲ ਕਰਾਂਗੇ ਤੇ ਵਧੀਆ ਵੱਛੀਆਂ ਜੀ, ਕੋਈ ਗੱਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਅੱਗੇ ਅੱਗੇ ਆਪਣੇ ਕੋਲ ਵੱਛੀ 3 ਨੰਬਰ, ਇਹ ਕਿੰਨੀ ਕੁ ਉਮਰ ਦੀ ਹੈ ਜੀ?
ਇਹ 10.5 ਮਹੀਨਿਆਂ ਦੀ ਜੀ। ਹਾਂ ਬੱਚੀ।
ਬਾਬੇ ਤਾਂ ਹਾਂ ਨਹੀਂ ਬਸ ਸਾਰਿਆਂ ਦਾ ਕੋਈ ਬਾਹਲਾ ਫਰਕ ਨਹੀਂ।
ਹਾਂਜੀ ਹਾਂ, ਤਕਰੀਬਨ ਹਾਂ।
ਲੈ ਮੈਂ ਮੂਹਰੇ ਹੋਏ ਥਣ ਦਿਖਾ ਦਈਏ ਵੱਛੀ ਦੀ।
ਕੋਈ ਨਹੀਂ, ਦੇਖ ਲਓ।
ਲਓ ਜੀ, ਇੱਥੋਂ ਥਣ ਤੁਹਾਨੂੰ ਦਿਖਾ ਦਿੰਦਾ, ਚਾਰ ਹੀ ਥਣ ਇਹਦੇ ਨੇ ਵੱਛੀ ਦੇ, ਠੀਕ ਹੈ, ਵੱਖਰੀ ਕੋਈ ਫੈਟ ਨਹੀਂ ਹੈਗੀ। ਤੇ ਘੁਮਾ ਦਿਓ ਜੀ। ਤੇ ਬਾਕੀ ਰੰਗ ਰੂਪ ਇਹਦਾ ਵੀ ਬੜਾ ਸੋਹਣਾ ਗਾ।
ਤੁਰਨ ਤਾਰਨ ਦੇ ਵਿੱਚ ਕਿਸੇ ਵੱਛੀ ਦੇ ਤੁਹਾਨੂੰ ਇਦਾਂ ਨਹੀਂ ਲੱਗੂਗਾ, ਪੈਰਾਂ ਦੇ ਗਾਮ ਚੰਗੂ ਚ ਸਾਰਾ ਸਹੀ ਸਲਾਮ ਤੁਹਾਨੂੰ ਮਿਲਣੀ ਹੈ। ਠੀਕ ਹੈ ਜੀ। ਇਹ ਸੀ ਵੱਛੀ ਮਿੱਤਰ ਆਪਣੇ ਕੋਲੇ 3 ਨੰਬਰ, ਪਿੰਡ ਬੁਰਜ ਸਿੰਮਾ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ ਤੋਂ ਜਿਹੜੀ ਇਹ ਵੀਡੀਓ ਬਣ ਰਹੀ ਹੈ, ਪਿੰਡ ਬੁਰਜ ਸਿੰਮੇ ਤੋਂ।
ਆ ਜਾਓ।
ਤੇ ਅੱਗੇ ਅੱਗੇ ਆਪਣੇ ਕੋਲ ਵੱਛੀ 4 ਨੰਬਰ ਹੈ ਨਾ?
ਹਾਂਜੀ।
ਇਹ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ 13 ਮਹੀਨਿਆਂ ਦੀ।
ਦੰਦੋਂ ਖੀਰੀ ਹੋਊਗੀ ਜੀ?
ਦੰਦੋਂ ਖੀਰੀ ਹੈ, ਐਰ ਸ਼ਹਿਰ ਵੱਛੀ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇਹ ਤਾਂ ਨਹੀਂ ਹੈ ਮਤਲਬ ਵੀ ਵੱਡੀ ਹੈਗੀ ਵੀ ਦੋ ਅੰਦਰ ਕੇਸ ਨਹੀਂ ਵੀ ਖੀਰੀ ਤੇ।
ਨਹੀਂ ਨਹੀਂ, ਉਹ ਗੱਲ ਨਹੀਂ, ਨੁਗਰੀ ਘੋੜੀ ਵਰਗੇ ਬਹੁਤ ਵਧੀਆ ਬੱਚੇ ਜੀ।
ਠੀਕ ਹੈ ਜੀ। ਤੇ ਲਓ ਜੀ, ਫੇਸ ਕੁਆਲਿਟੀ ਆਪਾਂ ਜਿਵੇਂ ਕਹਿੰਦੇ ਰੈੱਡ ਐਂਡ ਵਾਈਟ, ਠੀਕ ਹੈ। ਇਹਦਾ ਜਿਹੜਾ ਚਿਹਰਾ ਮਹਾਂਦਰਾ ਆ ਗਿਆ, ਰੰਗ ਰੂਪ ਠੀਕ ਆ। ਉਧਰ ਨੂੰ ਘੁਮਾ ਲਓ ਜੀ ਇੱਕ ਬੈਕ ਸਾਈਡ ਤੋਂ ਦਿਖਾ ਦਈਏ ਆਪਾਂ ਵੱਛੀ। ਜਿਵੇਂ ਆਮ ਤੌਰ ਤੇ ਭਰਾ ਜਿਹੜੇ ਇਹਨੂੰ ਐਰ ਸ਼ਹਿਰ ਬੋਲ ਦਿੰਦੇ ਆ, ਪਰ ਉਸ ਚੀਜ਼ ਦੇ ਵਿੱਚ ਕਿੰਨੀ ਕੁ ਬਰੀਡ ਹੈ, ਠੀਕ ਆ, ਉਹ ਤੁਸੀਂ ਦੇਖਣਾ ਗਾ, ਕਿਉਂਕਿ ਜਿਹੜੀ ਚਿੱਟੀ ਤੇ ਲਾਲ ਹੋਵੇ ਉਹਨੂੰ ਐਰ ਸ਼ਹਿਰ ਬੋਲਦਾ, ਜਿਹੜੀ ਚਿੱਟੀ ਤੇ ਕਾਲੀ ਹੋਵੇ ਉਹਨੂੰ HF ਬੋਲ ਦਿੰਦੇ ਆ, ਜਿਹੜੀ ਪਿਓਰ ਲਾਲ ਹੋਵੇ ਪਈ ਉਹਨੂੰ ਸਾਹੀਵਾਲ ਤੇ ਜਰਸੀ ਬੋਲ ਦਿੰਦੇ ਆ। ਠੀਕ ਆ, ਆਮ ਰੰਗ ਮੁਤਾਬਕ ਦੇਖਿਆ ਜਾਵੇ, ਬਾਕੀ ਨਸਲ ਦੇ ਜਿਹੜੇ ਕਰੈਕਟਰ ਉਹ ਵੱਖਰੇ ਹੁੰਦੇ ਨੇਗੇ। ਇਹ ਚਾਰ ਬੱਚੀ ਬਾਪੂ ਮਾੜਾ ਮੂਹਰੇ ਹੋਏ ਥਣ ਦਿਖਾ ਦੇ ਵੱਛੀ ਆਪਾਂ ਇਹਦੇ ਵੀ। ਇੱਧਰ ਨੂੰ ਕਰ ਰੱਖ ਵੱਛੀ ਥੋੜ੍ਹੀ ਜਿਹੀ। ਲਓ ਜੀ, ਇੱਥੇ ਤੁਹਾਨੂੰ ਥਣ ਦਿਖਾ ਦੇਣਾ ਵੱਛੀ ਦੀ ਮੈਂ। ਲਓ ਜੀ, ਠੀਕ ਹੈ, ਇੱਥੋਂ ਨਿਗਾਹ ਮਾਰ ਲਿਓ, ਸੋਹਣੇ ਗੈਪ 'ਚ ਥਣ ਲੱਗੇ ਹੋਏ ਨੇਗੇ। ਤੇ ਮੁੱਲ ਬੜੇ ਬਾਪੂ ਫਿਰ ਉਹਨਾਂ ਬਿਲਕੁਲ ਜਾਇਜ਼ ਹੀ ਹੋਣਗੇ।
ਹਾਂ, ਬਿਲਕੁਲ ਜਾਇਜ਼ ਮੁੱਲ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ ਇੱਕ ਵਾਰੀ ਫੇਰ ਸਾਂਝਾ ਕਰ ਦਿਓ ਜੀ।
98727 ਜੀ 81215।
ਹਾਂਜੀ, ਠੀਕ ਹੈ, ਇਹ ਇਹਨਾਂ ਦਾ ਸੰਪਰਕ ਨੰਬਰ ਹੈ। ਸੋ ਜਿਹੜੇ ਭਰਾ ਨੂੰ ਬੱਚੀਆਂ, ਠੀਕ ਹੈ ਜੀ, ਜੇ ਕਿਸੇ ਭਰਾ ਨੇ ਵੱਛੀ ਇੱਕ ਖਰੀਦਣੀ ਤਾਂ ਉਹੋ ਜਿਹਾ ਮਾਣ ਤਾਨ ਹੋ ਜਾਊਗਾ, ਜੇ ਚਾਰੇ ਕੋਈ ਇਕੱਠਾ ਖਰੀਦ ਲੂਗਾ ਤਾਂ ਉਹੋ ਜਿਹਾ ਮਾਣ ਤਾਨ ਹੋ ਜਾਊਗਾ ਨਾ ਜੀ।
ਜਗਦੇਵ ਸਿੰਘ, ਪਿੰਡ ਬੁਰਸਿਮਾ। ਹਾਂਜੀ ਹਾਂਜੀ।
ਠੀਕ ਹੈ ਜੀ, ਕਰ ਲਿਓ ਸੰਪਰਕ।